ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਪਣੇ YouTube channel ਤੇ ਸਵਾਗਤ ਹੈ ਤੁਹਾਡਾ ਜੀ। ਤੇ ਦੂਜੇ ਨੰਬਰ ਤੇ ਵੀਡੀਓ ਨੂੰ ਸਕਿਪ ਨਹੀਂ ਕਰਨਾ, ਆਪਾਂ ਤੁਹਾਡੇ ਲਈ ਇਹ ਵੀਡੀਓ ਸਪੈਸ਼ਲ ਲੈ ਕੇ ਆਏ ਹਾਂ। canopy ਬਾਰੇ ਜਾਣਕਾਰੀ ਦੇਵਾਂਗੇ, ਕਲਾਸੀਕਲ ਦੇ ਵਿੱਚ ਆਪਾਂ ਕੰਮ ਕਰ ਰਹੇ ਹਾਂ ਤੇ ਆਪਾਂ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ ਕਿ canopy ਚੈੱਕ ਕਰੋ। ਹਾਂਜੀ, ਉੱਤੋਂ ਮਿਣਤੀ ਗਿਣਤੀ ਮਾਰ ਕੇ ਆਪਾਂ ਕਰ ਦੇਣੀ ਹੈ ਸ਼ੁਰੂ। ਜਿਹਦਾ ਟੱਕ ਉੱਪਰਲਾ ਟੌਪ ਛੇ ਬਾਈ ਛੇ ਦਾ ਹੋਊਗਾ, ਥੱਲੇ ਪਾਸੇ ਸਟਾਰਟ ਹੋਣਗੇ ਸੱਤ ਇੰਚੀ ਦੇ। ਤੁਸੀਂ ਚੈੱਕ ਕਰੋ, ਵਧੀਆ ਤਰੀਕੇ ਦੇ ਨਾਲ ਬਣਾਵਾਂਗੇ ਆਪਾਂ, ਤੁਹਾਡੇ ਹੌਸਲਾ ਅਫਜ਼ਾਈ ਦੇ ਨਾਲ ਹੀ ਆਪਾਂ ਕੰਮ ਕਰਦੇ ਹਾਂ ਜੀ। ਜੇਕਰ ਤੁਸੀਂ ਸਪੋਰਟ ਕਰਦੇ ਹੋ ਫੁੱਲ ਤੇ ਆਪਾਂ ਵੀ ਤੁਹਾਨੂੰ ਵਰਕਆਊਟ ਦੇ ਵਿੱਚ ਆਪਦਾ ਕੰਮ ਦਿਖਾਉਂਦੇ ਹਾਂ। ਤੇ ਕੰਮ ਦੇਖੋ ਕਿੱਦਾਂ ਦਾ ਲੱਗਾ ਆਪਾਂ ਨੂੰ। ਉੱਪਰਲੇ ਪਾਸੇ ਸਿਰ ਤੋਂ ਆਪਾਂ ਸ਼ੁਰੂ ਕੀਤੀ ਹੈ ਜੀ canopy. ਆਹ ਦੇਖੋ, ਲੈਵਲ ਸ਼ੈਵਲ ਕੱਢ ਕੇ ਐਂ ਵਧੀਆ ਓਕੇ ਕਰਕੇ ਸ਼ੁਰੂ ਕਰਨੀ ਹੈ। ਜਦੋਂ ਉੱਪਰਲੇ ਪਾਸੋਂ ਲੈਵਲ ਸ਼ੈਵਲ ਦੇ ਵਿੱਚ ਓਕੇ ਕਰਕੇ ਸ਼ੁਰੂ ਕਰਤੀ, ਥੱਲੇ ਤੱਕ ਵੀ ਇਹ ਇਹੀ ਲੈਵਲ ਹੀ ਜਾਣਾ। ਇੱਕ ਸਾਈਡ 'ਤੇ ਬਣੂਗਾ ਜੀ ਸੱਤ ਇੰਚੀ ਦਾ, ਦੂਜੀ ਸਾਈਡ 'ਤੇ ਤਿੰਨ ਇੰਚੀ ਦਾ ਟੱਕ ਬਣੂਗਾ, ਦੂਜੀ ਸਾਈਡ 'ਤੇ ਫਿਰ ਸੱਤ ਇੰਚੀ ਦਾ। ਲਓ ਜੀ, ਉੱਪਰਲਾ ਸਿਰਾ ਬਣ ਕੇ ਤਿਆਰ ਹੋ ਗਿਆ, ਸਾਹਮਣੇ ਕਰੋ ਚੈੱਕ, ਤੁਹਾਨੂੰ ਕਿੱਦਾਂ ਲੱਗਦਾ। ਬਹੁਤ ਸੋਹਣੀ ਚੀਜ਼ ਬਣ ਰਹੀ ਹੈ। ਹਾਂਜੀ, ਕਟਿੰਗ ਸ਼ਟਿੰਗ ਹੋ ਕੇ ਪੂਰੀ ਵਧੀਆ ਓਕੇ ਬਣ ਗਈ ਆ, ਸਿਰ ਬਣ ਚੁੱਕਿਆ ਦਾ। ਹੁਣ ਨੇਰੂ ਸ਼ੇਰੂ ਲਾ ਕੇ ਥੱਲੇ ਨੂੰ ਸਟਾਰਟ ਕਰਾਂਗੇ। ਹਾਂਜੀ, ਹੁਣ ਥੱਲੜਾ ਪਾਸਾ ਸਟੈਪ ਬਾਏ ਸਟੈਪ ਇਹ ਚੀਜ਼ ਬਣਨੀ ਹੈ ਜੀ। ਇਹ ਘੱਟੋ ਘੱਟ ਦੋ ਤਿੰਨਾਂ ਜਣਿਆਂ ਦੀ ਮਿਹਨਤ ਆ ਸਾਡੀ, ਤਿੰਨ ਮਿਸਤਰੀਆਂ ਦੇ ਸਦਕਾ ਇਹ ਚੀਜ਼ ਸਾਡੀ ਸਿਰੇ ਚੜ੍ਹਨੀ ਹੈ, ਤੁਸੀਂ ਜੋ ਦੇਖ ਰਹੇ ਹੋ। ਹਾਂਜੀ, ਹੁਣ ਥੱਲੜਾ ਸਟੈਪ ਸ਼ੁਰੂ ਹੋ ਗਿਆ ਜੀ। ਇਹ ਠਾਹ ਨੂੰ ਟੱਕ ਤੁਰੇ ਆਉਣੇ ਆ, ਥੱਲੇ ਪਾਸੇ ਨੂੰ ਟੱਕ ਬਾਏ ਟੱਕ। ਇਹ canopy ਦਾ ਉੱਪਰਲਾ ਸਿਰੇ ਤੋਂ ਸਟਾਰਟ ਹੋਈ ਆ, ਦੋ ਨੰਬਰ ਸਟਾਰਟ ਹੋ ਗਿਆ। ਇਹ ਹੁਣ ਸੱਤ ਇੰਚੀ ਥੱਲੜਾ ਟੱਕ ਰੱਖਿਆ ਦੋਨੇ ਪਾਸੇ ਮਿਣ ਕੇ। ਜਿਹੜੀ ਫਰੰਟ ਸਾਈਡ ਆ ਉਹ ਥੋੜ੍ਹੀ ਜਿਹੀ ਖੜ੍ਹਵੀਂ ਜ਼ਿਆਦੇ ਆ, ਜਿਹੜੀਆਂ ਸਾਈਡਾਂ ਉਹ ਥੋੜ੍ਹੀਆਂ ਟੇਪਰ ਆ, ਉਹਨਾਂ ਦਾ ਸਾਈਜ਼ ਸੱਤ ਇੰਚੀ ਜਾਊਗਾ। ਅਤੇ ਜਿਹੜੀ ਫਰੰਟ ਸਾਈਡ ਆ ਇਹ ਖੜ੍ਹਵੀਂ ਆ, ਇਹਦਾ ਤਿੰਨ ਇੰਚੀ ਜਾਊਗਾ। ਇਹ ਖੜ੍ਹਵੀਂ ਇਸ ਕਰਕੇ ਆ ਕਿ ਇਹ ਥੱਲਿਓਂ ਅਤੇ ਦੂਰੋਂ ਦਿਸੇ, ਜੇ ਬਾਹਲੀ ਪਿੱਛੇ ਲੈ ਜਾਂਦੇ ਤਾਂ ਇਹ ਦਿਖਾਈ ਨਹੀਂ ਦੇਣੀ ਸੀਗੀ। ਆਪਣਾ ਤੀਜਾ ਚੌਥਾ ਰਾਊਂਡ ਆ ਗਿਆ ਜੀ। ਜਿਵੇਂ ਜਿਵੇਂ ਬਣ ਰਹੀ ਉਵੇਂ ਤੁਸੀਂ ਚੈੱਕ ਕਰ ਰਹੇ ਹੋ। ਤੇ ਤੁਸੀਂ ਕਮੈਂਟ ਵੀ ਕਰਨੇ ਆ ਅਤੇ ਵੀਡੀਓ ਸ਼ੇਅਰ ਵੀ ਕਰਨੀ ਹੈ, ਕਿੱਦਾਂ ਲੱਗ ਰਹੀ ਤੁਹਾਨੂੰ। ਜੇਕਰ ਚੰਗੀ ਲੱਗੇ ਤਾਂ ਰਿਸਪੋਂਸਿਬਿਲਿਟੀ ਚੰਗੀ ਦੇਣੀ ਹੈ ਜੀ, ਜੇਕਰ ਮਾੜੀ ਲੱਗੇ ਤਾਂ ਰਿਸਪੋਂਸਿਬਿਲਿਟੀ ਨੋਟ ਪੈਲਟੀ। ਠੀਕ ਹੈ ਜੀ। ਹਾਂਜੀ, ਦੇਖੋ ਜੀ, ਤਕਰੀਬਨ ਬਾਨੀ ਵਾਲਾ ਜੁਗਾੜ ਓਕੇ ਆ। ਸਾਰੇ ਦਿਨ ਦਾ ਓਵਰ ਪ੍ਰੋਜੈਕਟ ਇਹ slow one by one step ਕਰਕੇ ਤੁਹਾਨੂੰ ਅਸੀਂ ਵੀਡੀਓ ਸ਼ੂਟ ਕੀਤੀ ਹੈ ਜੀ, ਅਤੇ ਜਿਹੜੀ ਇਹ ਬਣਾਈ ਆ ਅਤੇ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਕੋਈ ਇਹ ਸਿੱਧਾ ਮੋਟਾ ਕੰਮ ਨਹੀਂ ਆ, ਇਹ ਮਾੜਾ ਮੋਟਾ, ਇਹ ਸਾਰੇ ਦਿਨ ਦੀ ਸਾਡੀ ਮਿਹਨਤ ਹੈ ਜੀ ਤਿੰਨਾਂ ਚਾਰਾਂ ਜਣਿਆਂ ਦੀ। ਅਸੀਂ ਪਰਿਵਾਰਕ ਤੌਰ 'ਤੇ ਰਲ ਮਿਲ ਕੇ ਇਹ ਚੀਜ਼ ਬਣਾਈ ਆ ਅਤੇ ਪਰਿਵਾਰਕ ਤੌਰ 'ਤੇ ਹੀ ਤੁਹਾਡੇ ਵਿੱਚ ਇਹ ਪੇਸ਼ ਕਰ ਰਹੇ ਹਾਂ। ਸਾਹਮਣੇ ਤੁਸੀਂ ਦੇਖੋ ਜੀ, ਆਪਾਂ ਕੋਈ ਫਾਲਤੂ ਗੱਲ ਨਹੀਂ ਕਰਨਾ ਚਾਹੁੰਦੇ, ਸਿਰਫ canopy ਬਾਰੇ ਗੱਲ ਕਰਨਾ ਚਾਹੁੰਦੇ ਹਾਂ। ਦੇਖੋ ਸਾਹਮਣੇ ਬਸ ਤਕਰੀਬਨ ਬਣ ਗਈ, ਇੱਕ ਟੱਕ ਹੋਰ ਰਹਿ ਗਿਆ ਜੀ, ਓਕੇ ਦੀ ਫਲਾਈਟ ਆ। ਅਤੇ ਵੀਡੀਓ ਨੂੰ ਤੁਸੀਂ ਸ਼ੇਅਰ ਅਤੇ ਕਮੈਂਟ ਅਤੇ ਲਾਈਕ ਲਾਜ਼ਮੀ ਕਰਨਾ, ਤੁਹਾਡੇ ਅੱਗੇ ਰਿਕੁਐਸਟਡ ਆ ਇਸ ਚੀਜ਼ ਦੀ। ਕਿਉਂ ਤੁਸੀਂ ਹੌਸਲਾ ਦਿਓਗੇ, ਸਾਨੂੰ ਹੌਸਲਾ ਮਿਲਣਾ। ਐ ਵਧੀਆ ਬੁਰਸ਼ ਬੁਰਸ਼ ਮਾਰ ਕੇ ਟੱਕ ਚਮਕਾ ਦੇਣੇ ਆ ਜੀ, ਓਕੇ ਕਰ ਦੇਣੇ ਜਮਾਂ। ਫਿਰ ਤੁਹਾਨੂੰ ਪੁੱਛਾਂਗੇ। ਹੁਣ ਦੇਖੋ ਜੀ, ਤੁਹਾਨੂੰ ਕਿੱਦਾਂ ਲੱਗਦੀ ਚੀਜ਼ ਇਹ? ਜੇ ਘੈਂਟ ਲੱਗੀ ਹੈ ਨਾ, ਤਾਂ ਦੁਬਾਰਾ ਫੇਰ ਰਿਕੁਐਸਟ ਆ, ਸਬਸਕ੍ਰਾਈਬ ਚੈਨਲ ਨੂੰ ਲਾਜ਼ਮੀ ਕਰਨਾ। ਇੰਨਾ ਆਪਾਂ ਪੜ੍ਹੇ ਲਿਖੇ ਤਾਂ ਹੈ ਨਹੀਂ ਗੇ ਕਿ ਆਪਾਂ ਉਹ ਦੂਜੀ ਢੈਲੀ ਟਲੀ ਜੀ ਅਤੇ ਐਂ ਜੇ ਬਟਨ ਜਿਹਾ ਨੱਪ ਕੇ ਤਾਂ ਓਕੇ ਐਂ ਕਰ ਦਾਂਗੇ, ਟੂੰ ਟੂੰ ਜਿਹੀ ਕਰਾ ਦਾਂਗੇ, ਆਪਾਂ ਨੂੰ ਲਾਈਕ ਸ਼ੁਰੂ ਕਰੋ ਨਾ। ਆਪਾਂ ਤਾਂ ਬਸ ਸਿੱਧੇ ਸਾਦੇ ਜਿਹੇ ਬੰਦੇ ਹੈਗੇ ਆ ਅਤੇ ਸਿੱਧੇ ਸਾਦੇ ਤਰੀਕੇ ਨਾਲ ਵੀਡੀਓ ਪਾਈ ਆ, ਨਾ ਹੀ ਆਪਾਂ ਨੂੰ ਇੰਨਾ ਕੋਈ ਇਹਦਾ ਕੋਈ ਜੱਜਮੈਂਟ ਹੈਗੀ ਆ। ਚਲੋ ਚੱਕ ਚਕਾ ਕੇ ਚੈਨਲ ਬਣਾ ਬੈਠੇ ਹਾਂ ਅਤੇ ਵੀਡੀਓ ਵਿੱਚ ਪਾ ਦਈਦੀ ਕਈ ਵਾਰੀ, ਅਤੇ ਤੁਹਾਡੀ ਰਿਸਪੋਂਸੀਬਿਲਟੀ ਮਿਲਣੀ ਚਾਹੀਦੀ ਹੈ ਜੀ। ਠੀਕ ਹੈ, ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਜੀ ਆਪਣੇ ਚੈਨਲ 'ਤੇ, ਅਤੇ ਆਪਾਂ ਨੂੰ ਤੁਹਾਡੇ ਤੋਂ ਇਹ ਆਸ ਉਮੀਦ ਹੈ ਕਿ ਤੁਸੀਂ ਆਪਾਂ ਨੂੰ ਚੰਗੀ ਰਿਸਪੋਂਸੀਬਿਲਟੀ ਦਿਓਗੇ, ਭਰਵਾਂ ਹੁੰਗਾਰਾ ਦਿਓਗੇ ਜੀ। ਸਤਿ ਸ੍ਰੀ ਅਕਾਲ।